ਇਤਿਹਾਸਕਾਰਾਂ ਵੱਲੋਂ ਦਰਸਾਏ ਨਾਲ ਕਿੰਨਾ ਕੁ ਮੇਲ ਖਾਂਦਾ ਹੈ?
ਸੰਖੇਪ ਚ ਕਰਨਾ ਕਿ ਵਿਸਥਾਰ ਚ ਜੀ?
ਪਹਿਲਾਂ ਇਹ ਚੀਜ਼ ਦੇਖੀ ਦੀ ਹੁੰਦੀ ਹੈ ਵੀ ਪ੍ਰਸ਼ਨ ਕਿੰਨੇ ਨੰਬਰਾਂ ਵਾਲਾ, ਜੇ ਜ਼ਿਆਦਾ ਨੰਬਰਾਂ ਵਾਲਾ ਤਾਂ ਤੂੰ ਜ਼ਿਆਦਾ ਲਿਖੇ, ਠੀਕ ਹੈ ਨਾ? ਬਸ ਤੂੰ ਇਹ ਲਾ ਲਾ ਵੀ ਪੇਪਰ ਦੇ ਵਿੱਚ ਟਾਈਮ ਨਹੀਂ ਘਟਣਾ ਵਧਣਾ ਚਾਹੀਦਾ। ਨਾਲੇ ਲਿਖਾਈ ਸੁਧਾਰ ਆਪਣੀ, ਇਹਦੇ ਨੰਬਰ ਮਿਲਦੇ ਆ।
ਵਿਸਥਾਰ ਸਹਿਤ ਕਰੂੰਗਾ ਜੀ।
ਹੂੰ।
250 ਸ਼ਬਦਾਂ ਚ ਕਰ ਦਿੰਦਾ।
ਹਾਂ, ਕੋਈ ਨਾ, ਜਿਵੇਂ ਆਉਂਦਾ ਕਰ। ਤੂੰ ਜਿੰਨਾ ਤੇਰਾ ਪੜਿਆ ਹੋਇਆ ਉਸ ਹਿਸਾਬ ਨਾਲ ਲਿਖ, ਫਿਰ ਆਪਾਂ ਬਾਅਦ ਚ ਦੇਖ ਲੈਂਦੇ ਵੀ ਕੀ
ਠੀਕ ਹੈ ਜੀ, ਠੀਕ ਹੈ ਜੀ।
ਉਹ ਗੱਲ ਸੁਣ, ਜੇ ਆਪਾਂ ਡੋਡੇ ਬੀਜ ਲਿਆ ਕਰੀਏ, ਨਾਲੇ ਤੂੰ ਕੰਮ ਲੱਗ ਜਾਏਗਾ। ਜੇ ਸਰਕਾਰ ਸਾਡੇ ਵੱਲ ਧਿਆਨ ਦੇਵੇ ਨਾ ਤੇ ਅਰਧ ਵਿਧਵਾ ਅਮਰੀਕਾ ਟਪਾ ਦਈਏ।
ਓਏ, ਅਰਧ ਵਿਧਵਾ ਨਹੀਂ ਹੁੰਦੀ ਕਮਲਿਆ, ਅਰਥ ਵਿਵਸਥਾ ਹੁੰਦੀ ਆ।
ਉਹੀ ਇਕਨੋਮੀ। ਸਰਕਾਰ ਨੂੰ ਚਾਹੀਦਾ ਵੀ ਪੋਸਤ ਭੁੱਕੀ ਦੇ ਠੇਕੇ ਖੁਲ੍ਹਾ ਦੇਣ, ਚਿੱਟੇ ਤੋਂ ਖਹਿੜਾ ਛੁੱਟ ਜੂ, ਸਰਕਾਰ ਨੂੰ ਕਮਾਈ ਵੀ ਹੋਊ। ਚਿੱਟਾ ਜੁਰਮ ਕਰਾਉਂਦਾ, ਘਰ ਉਜਾੜ ਦਿੰਦਾ, ਰਾਖਸ਼ ਬਣਾ ਦਿੰਦਾ ਬੰਦੇ ਨੂੰ ਰਾਖਸ਼।
ਭੁੱਕੀ ਡੋਡੇ ਵਾਲੇ ਤਾਂ ਪਰਉਪਕਾਰ ਕਰਦੇ ਨੇ ਨਾ।
ਸਾਡੇ ਵਾਲੇ ਕਾਕੇ ਦਾ ਇਲਾਜ ਹੀ ਕਰਾ ਦਿਓ ਕਿਤੋਂ, ਘਰ ਮੂਧਾ ਮਾਰੀ ਜਾਂਦਾ ਤੇ ਜਿਹਨੇ ਚਿੱਟਾ ਲਾਉਣ ਲਾਤਾ ਉਹਨੂੰ। ਸਕੂਲ 'ਚ ਨੌਕਰੀ ਕਰਦਾ ਸੀ, ਐ ਸੀਗਾ ਵੀ ਸਾਡਾ ਬੇੜਾ ਤਾਰ ਦੂ। ਸਾਨੂੰ ਕੀ ਪਤਾ ਸੀ ਵੀ ਬੇੜਾ ਬਿਠਾ ਦੂ। ਮੇਰੀ ਵੀ ਜੂਨ ਮਾੜੀ ਨਹੀਂ ਹੈਗੀ, ਮੈਨੂੰ ਤਾਂ ਐ ਆ ਵੀ ਮੈਂ ਪਿੰਡ ਦੀ ਜੂਨ, ਜੁਲਾਈ, ਅਗਸਤ, ਸਤੰਬਰ ਸਾਰੀ ਸੁਧਾਰ ਦਿਆਂ। ਚਾਹੇ ਮਾਸਟਰ ਜੀ ਦੇ ਕਹਿਣ ਵਾਂਗੂ ਹੈਗਾ ਮੈਂ ਡਫਰ ਹੀ ਆ। ਸਕੂਲਾਂ 'ਚ ਪੜ੍ਹਾਉਂਦੇ ਕੁਛ ਹੋਰ ਆ ਤੇ ਜ਼ਿੰਦਗੀ 'ਚ ਕੁਛ ਹੋਰ ਆ।
ਕੀੜੇ ਓਏ, ਪੋਸਤੀਆ ਓਏ, ਕੀੜੇ, ਓ ਕੀੜੇ, ਓਏ ਪੋਸਤੀਆ, ਤੁਹਾਡੇ ਵਾਲੇ ਕਾਕੇ ਨੇ ਜਮਾ ਰੜੇ ਮੈਦਾਨ ਕਰਤਾ ਓਏ ਤੁਹਾਨੂੰ।
ਉਹ ਹੁਣ ਕੀ ਕਰਤਾ ਉਹਨੇ?
ਜਮਾ ਰੜੇ ਮੈਦਾਨ ਕਰਤਾ, ਛੇਤੀ ਉੱਠ ਯਾਰ।
ਚੱਲ ਨਿਕਲ ਬਾਹਰ, ਕੀ ਮੰਤਰ ਜੇ ਪੜ੍ਹਦਾ?
ਉਹ ਕੀ ਦੇਖਦੇ ਹੋ? ਸਰਕਸ ਲੱਗੀ ਐ ਇੱਥੇ? ਜਾਓ ਆਪ ਆਪਣੇ ਘਰੇ ਜਾਓ।
ਇਹ ਤਾਂ ਸਾਰੇ ਚਲੇ ਜਾਣਗੇ ਆਪੋ ਆਪਣੇ ਘਰੇ, ਮੈਂ ਕਿੱਥੇ ਜਾਵਾਂ? ਸਿਵਿਆਂ ਨੂੰ ਤੁਹਾਡਾ ਕੱਖ ਨਾ ਰਹੇ, ਸਾਨੂੰ ਘਰ ਤੋਂ ਬੇਘਰ ਕਰਨ ਵਾਲਿਓ।
ਕੋਈ ਮੁਫਤ ਨਹੀਂ ਲਿਆ, 5,30,000 ਦਿੱਤਾ ਤੇਰੇ ਖਸਮ ਨੂੰ।
460 ਦਿੱਤਾ।
ਤੇ 70,000 ਜਿਹੜਾ ਉਧਾਰ ਲਿਆ ਸੀ। ਕਿਉਂ ਕੁੜੀਏ, ਧੱਕਾ ਕੀਤਾ ਕੁਛ? ਕਿਉਂ ਜਹਾਜ਼ ਦੱਸ ਮੈਂ ਕੋਈ ਧੱਕਾ ਕੀਤਾ?
ਧੱਕਾ ਨਹੀਂ ਤੇ ਹੋਰ ਕੀ ਆ, ਅੱਧ ਦਾ ਮਾਲਕ ਆ ਮੈਂ ਵੀ ਘਰ ਦਾ।
ਉਹ ਕਿਹੜਾ ਅੱਧ ਦਾ ਮਾਲਕ? ਸਾਰਾ ਕੁਝ ਤੇਰੇ ਬਾਪੂ ਨੇ ਕਾਕੇ ਦੇ ਨਾਂ ਲਵਾਇਆ। ਅੱਧੇ ਘਰ ਦਾ ਮਾਲਕ ਆ ਮੈਂ।
ਉਹ ਨਾਲੇ ਤੇਰਾ ਮੇਰਾ ਵੰਡਿਆ ਕੁਛ, ਟਰਾਲੀ ਮੰਗਾਈ ਹੋਈ ਐ, ਬਾਹਰਲੇ ਬਾੜੇ ਜਾ ਕੇ ਰਹਾਂਗੇ। ਤੇਰੀ ਭਾਬੀ ਨੂੰ ਨੌਕਰੀ ਵੀ ਮਿਲ ਗਈ ਹੁਣ, ਸਾਲ ਖੰਡ ਨੂੰ ਬਣ ਜੂ ਸਾਰਾ ਕੁਛ। ਆ ਮੱਗਰ ਨਾਲੋਂ ਵੱਡੀ ਆਪਾਂ ਕੋਠੀ ਪਾਵਾਂਗੇ।
ਮਾਂ ਪੋਸੀ ਪੋਸੀ ਨੂੰ ਤਰਸਦੀ ਆ, ਪੁੱਤ ਘੀਰੇ ਬਣਦਾ। ਨਾ ਤੂੰ ਮੇਰਾ ਖਿਆਲ ਰੱਖਿਆ ਨਾ ਬਾਪੂ ਨੇ। ਮੇਰੀ ਤਾਂ ਖਾਧੀ ਕੜੀ, ਆਪਦੀ ਤੀਵੀਂ ਬਾਰੇ ਹੀ ਸੋਚ ਲਾ।
ਤੀਵੀਂ ਦਾ ਐਡਾ ਫਿਕਰਾ ਤੂੰ ਰੱਖ ਲਾ।
ਤੇਰੀ ਉਹ ਖੜ ਜਾ ਵੱਡੇ ਦੀ ਮੈਂ।
ਕੀੜੇ ਓਏ
ਓਏ ਬਾਬਾ।
ਬਾਈ, ਮੇਰੀ ਨੌਕਰੀ ਦੀ ਕਰੋ ਜੀ ਗੱਲ ਕਿਸੇ ਨਾਲ, ਕਰੋ ਕੋਈ ਕਿਰਪਾ ਜੀ।
ਉਹ 10 ਲੱਖ ਦੇ ਕੇ ਮਾਸਟਰ ਲੱਗਣਾ ਹੈ ਜਾਂ ਬਿਨਾਂ ਦੀਵਾਨੀ ਲਾਏ ਮੇਰੇ ਬਿਜ਼ਨਸ ਚ ਆਉਣਾ ਹੈ?
ਜੱਦੀ ਪੁਸ਼ਤੀ ਘਰ ਕੌਡੀਆਂ ਦੇ ਭਾਅ ਵੇਚਤਾ ਮੱਘਰ ਨੂੰ ਤੇ ਭਾਬੀ ਨੂੰ ਉਧਰ ਲਿਜਾ ਕੇ ਬਿਠਾਤਾ ਡੰਗਰਾਂ ਵਾਲੇ ਵਾੜੇ 'ਚ।
ਉਹ ਕਿਵੇਂ ਕੀੜੇ?
ਠੀਕ ਆ, ਨਰਕ ਬਣਾ ਕੇ ਰੱਖਤੀ ਜ਼ਿੰਦਗੀ ਕਾਕੇ ਨੇ। ਮੈਨੂੰ ਸਮਝ ਨਹੀਂ ਆਉਂਦੀ ਯਾਰ ਮੈਂ ਕੀ ਕਰਾਂ।
ਉਹ ਪਰ ਤੂੰ ਤਾਂ ਕੁਝ ਗਲਤ ਨਹੀਂ ਨਾ ਕੀਤਾ ਕਲਾਸ ਫੈਲੋ, ਤੂੰ ਸਾਧ ਬੰਦਾ ਯਾਰ।
ਟੱਟੂ ਆ ਮੈਂ, ਤਕਦੀਰ ਹੀ ਮਾੜੀ ਆ ਮੇਰੀ, ਜਿਹੋ ਜਿਹਾ ਜੰਮਿਆ ਜਿਹੋ ਜਿਹਾ ਨਾ।
ਓਏ ਤਕਦੀਰਾਂ ਦੇ ਨਹੀਂ, ਅਕਲਾਂ ਦੇ ਸੌਦੇ ਆ।
ਉਹ ਬੁੜੇ ਨੇ ਲਾਇਆ ਮੇਰੇ ਨੇ ਮੈਨੂੰ ਖਾਣ। ਖੇਤੀ ਦੇ ਕੰਮ ਤੋਂ ਜਦੋਂ ਥੱਕ ਜਾਣਾ ਤਾਂ ਡੋਡਿਆਂ ਵਾਲੀ ਚਾਹ ਪਿਆ ਕੇ ਕਾਇਮ ਕਰ ਦਿੰਦਾ ਸੀ। ਮੇਰੇ ਵਰਗੇ ਨਿਆਣੇ ਨੂੰ ਉਦੋਂ ਕੀ ਪਤਾ ਸੀ ਵੀ ਡੋਡੇ ਕੀ ਹੁੰਦੇ ਆ।
ਹੁਣ ਤਾਂ ਪਤਾ ਲੱਗ ਗਿਆ ਨਾ, ਹੁਣ ਛੱਡ ਦੇ।
ਉਹ ਯਾਰ ਜਿਹੜੀ ਚੀਜ਼ 13 ਸਾਲਾਂ ਦੇ ਜਵਾਕ ਨੂੰ ਲੱਗ ਜੇ ਹੈਂ ਤੇ 17 ਸਾਲ ਹੋ ਜਾਣ ਚਿੰਬੜੀ ਨੂੰ,
ਹੂੰ ਹੂੰ
ਉਹ ਇੰਨੀ ਛੇਤੀ ਕਿਵੇਂ ਛੁੱਟ ਜੂ?
ਤੂੰ ਆਪਣੇ ਦਿਮਾਗ ਨੂੰ ਆਰਡਰ ਦੇ ਵੀ ਛੱਡਣੀ ਆ, ਛੱਡੀ ਜਾਊਗੀ।
ਹੂੰ ਇੱਕ ਗੱਲ ਕਹਿ ਸਕਦਾ?
ਹਾਂ। ਉਹ ਬੱਲੇ ਸੋਨੀ, ਕਿਆ ਬਾਤ ਹੈ, ਬਟਾ ਸਰਪ੍ਰਾਈਜ਼ ਯਾਰ, ਇੱਧਰ ਕਿਵੇਂ?
ਸ਼ੇਰਪੁਰ ਵਾਲੇ ਪਾਲੀ ਹੋਰਾਂ ਨਾਲ ਮਿਲ ਕੇ ਬਿਜ਼ਨਸ ਸ਼ੁਰੂ ਕੀਤਾ ਹੈ, ਉਹਨਾਂ ਕੋਲ ਆਇਆ ਸੀ।
ਉਹ ਤਾਂ ਫੀਮ ਭੁੱਕੀ ਦਾ ਕੰਮ ਕਰਦੇ ਆ, ਫਿਰ ਤਾਂ ਤੇਰੇ ਕੋਲੇ ਵੀ ਹੋਊਗੀ, ਥੋੜੀ ਦੇ ਦੇ ਬਾਈ।
ਕਿਹੜੀ ਫੀਮ ਭੁੱਕੀ? ਅਸੀਂ ਤਾਂ ਪ੍ਰਾਪਰਟੀ ਦਾ ਕੰਮ ਕੀਤਾ, ਘਰ ਜ਼ਮੀਨਾਂ ਖਰੀਦਣ ਵੇਚਣ ਦਾ।
ਅੱਛਾ, ਜਿਵੇਂ ਸਾਡੇ ਵਾਲਾ ਘਰ ਦੱਬਿਆ ਉਵੇਂ ਹੋਰਾਂ ਦੇ ਵੀ ਦੱਬਿਆ ਕਰੋਗੇ।
ਤੈਨੂੰ ਬੋਲਣ ਦੀ ਤਮੀਜ਼ ਨਹੀਂ ਓਏ? ਤੂੰ ਵੀ ਖੜਾ ਦੇਖੀ ਜਾਂਦਾ ਜੀਵੇ। ਚੰਗਾ welcome ਕੀਤਾ ਯਾਰ। ਕੌਣ ਹੈ ਇਹ?
ਉਹ ਯਾਰ ਭੋਲਾ ਪੰਛੀ ਆ, ਜੋ ਜੀ ਆਇਆ ਕਹਿ ਦਿੰਦਾ, ਇਹਦਾ ਗੁੱਸਾ ਨਾ ਕਰ।
ਕਰ ਲੈ, ਮੇਰਾ ਕੀ ਘਸਦਾ।
ਜੇ ਤਾਂ ਤੁਸੀਂ ਸੱਚੀ ਪ੍ਰਾਪਰਟੀ ਦਾ ਕੰਮ ਕਰਦੇ ਹੋ ਤਾਂ ਚੰਗੀ ਗੱਲ ਆ, ਪਰ ਉਹ ਬੰਦੇ ਬਾਹਲੇ ਵਧੀਆ ਨਹੀਂ ਹੈਗੇ। ਉਹਨਾਂ ਨਾਲੋਂ ਤਾਂ ਤੂੰ ਵਿਹਲਾ ਹੀ ਚੰਗਾ ਸੀ।
ਅੱਛਾ,
ਪੈਸੇ ਲਈ ਕੁਝ ਵੀ ਕਰ ਸਕਦੇ ਆ ਉਹ, ਉਹਨਾਂ ਦੇ ਪਰਛਾਵੇਂ ਤੋਂ ਵੀ ਦੂਰ ਰਹੀਂ।
ਬਾਹਲਾ ਭਾਸ਼ਣ ਨਾ ਦੇ ਜੀਵੇ। ਮੈਨੂੰ ਵਧਾਈ ਤਾਂ ਕੀ ਦੇਣੀ ਸੀ, ਤੂੰ ਤਾਂ ਪਤੰਦਰਾ ਸੈੱਟ ਹੁੰਦਾ ਦੇਖ ਕੇ ਸੜ ਹੀ ਗਿਆ।
ਬਾਕੀ ਕੋਈ ਨਾ, ਸੜਨ ਦੇ ਮੌਕੇ ਹੋਰ ਵੀ ਮਿਲਣਗੇ ਜਦੋਂ ਛੇਤੀ ਗੱਡੀ ਤੇ ਚੜਿਆ ਵੇਖਿਆ।
ਬੜਾ ਮਾੜਾ ਬੰਦਾ ਯਾਰ। ਹੂੰ।
ਬੰਦਾ ਨਹੀਂ ਮਾੜਾ, ਰਾਹ ਮਾੜਾ ਫੜ ਗਿਆ।
ਹਾਂਜੀ ਤੇ ਮਿੱਤਰੋ, ਜੇਕਰ ਵਧੀਆ ਲੱਗੀ ਵੀਡੀਓ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। ਟਿਲ then take care, ਰੱਬ ਰਾਖਾ।